ਤੇ ਹੁਣ ਦੋਨੇ ਰੂਪੋਸ਼ ਹੋ ਚੁੱਕੇ ਆ। ਤੇ ਪੁਲਿਸ ਹੁਣ ਕਿੱਥੇ ਆ ਤੇ ਕਿਉਂ ਇਹ ਭੱਜਿਆ ਬਾਹਰ ਆ ਤੇ ਇਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਗਿਆ, ਇਹ ਵੱਡੇ ਸਵਾਲ ਨੇ। ਹੁਣ ਗੱਲ ਕਰਦੇ ਆਪਾਂ ਵੀਹ ਅਕਤੂਬਰ ਤੋਂ ਭਗੌੜਾ ਕਿਹੜਾ ਸ਼ਖਸ ਆ, ਉਹ ਕਿਹੜਾ ਭੇਡੂ ਆ, ਕਿਹੜੀ ਉਹ ਕਾਲੀ ਭੇਡ ਆ ਪੁਲਿਸ ਦੀ। ਵੀਹ ਅਕਤੂਬਰ ਦੋ ਹਜ਼ਾਰ ਤੇਈ ਤੋਂ ਭਗੌੜਾ ਹੋਇਆ। ਜਿੱਥੇ ਗੱਲ ਕਰਾਂਗੇ ਆਪਾਂ ਕਰਨਲ ਪਰਿਵਾਰ ਦੀ, ਪੁਸ਼ਪਿੰਦਰ ਸਿੰਘ ਕਰਨਲ ਬਾਠ, ਉਹਦੇ ਨਾਲ ਜੁੜੀ ਹੋਈ ਵੱਡੀ ਖਬਰ ਆ ਤੇ ਨਾਲ ਹੀ ਤਿੰਨ ਪੁਲਿਸ ਦੇ ਵੱਡੇ ਭੇਡੂ, ਕਿਉਂਕਿ ਆਪਾਂ ਭੇਡਾਂ ਦੀ ਰੋਜ਼ ਗੱਲ ਕਰਦੇ ਹਾਂ, ਹੁਣ ਭੇਡੂ ਨਿਕਲਣੇ ਸ਼ੁਰੂ ਹੋ ਗਏ ਆ, ਉਹਨਾਂ ਦੀ ਵੀ ਜਿਹੜੀ ਗੱਲਬਾਤ ਕਰਾਂਗੇ। ਬੜੇ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਕਮੈਂਟ ਤੇ ਵਿਚਾਰ ਜ਼ਰੂਰ ਲਿਖਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ। ਮੈਂ ਤੁਹਾਨੂੰ ਅਕਸਰ ਕਹਿੰਦਾ ਰਹਿੰਦਾ ਕਿ ਬੜੀਆਂ ਪਾਈਆਂ ਜਾ ਰਹੀਆਂ ਨੇ, ਬੜੇ ਬਾਗਾਂ ਦੇ ਬਾਗ ਤੁਰੇ ਫਿਰਦੇ ਆ ਤੇ ਹੁਣ ਭੇਡੂਆਂ ਦੀ ਗਿਣਤੀ ਆ ਜਿਹੜੀ ਉਹ ਜਿਹੜਾ ਭੁੱਲਰ ਤੋਂ ਬਾਅਦ ਸ਼ੁਰੂ ਹੋ ਚੁੱਕੀ ਆ, ਜਿਹੜਾ ਕਿ CBI ਨੇ ਫੜਿਆ ਸੀ ਹਰਚਰਨ ਸਿੰਘ ਭੁੱਲਰ। ਹਰਚਰਨ ਸਿੰਘ ਭੁੱਲਰ ਡੀਆਈਜੀ ਦਾ ਜਿਹੜਾ ਵਿਚੋਲਾ ਸੀ, ਜਿਹੜਾ ਉਹਨੂੰ ਨੌ ਦਿਨਾਂ ਦੇ ਹੁਣ CBI ਨੇ ਰਿਮਾਂਡ ਤੇ ਲੈ ਲਿਆ ਤੇ ਹੁਣ ਸਾਰਾ ਕੁਝ ਦੱਸ ਦੂਗਾ ਕਿ ਕੀ ਕੁਝ ਹੋਇਆ, ਕਿੱਥੋਂ ਰੁਪਈਆ ਲਿਆਂਦਾ, ਕਿੱਥੋਂ ਜਿਹੜੇ ਮਹਿੰਗੇ ਮਹਿੰਗੇ ਪਲਾਟ, ਗੱਡੀਆਂ, ਘੜੀਆਂ, ਜਾਇਦਾਦ, ਕਰੋੜਾਂ ਰੁਪਈਆ ਕਿੱਥੋਂ ਆਇਆ। ਵੱਡੇ ਵੱਡੇ ਅਫਸਰ ਫਸਣਗੇ। ਉਸ ਤੋਂ ਬਾਅਦ ਜਿਹੜਾ ਕਿ ਮੈਂ ਤੁਹਾਨੂੰ ਦੱਸਦਾ ਕਿ ਹੋਰ ਕਿਹੜੇ ਕਿਹੜੇ ਪੁਲਿਸ ਅਫਸਰ ਅਜੇ ਜਿਹੜੇ ਆ ਭਗੌੜੇ ਨੇ, ਸਰਕਾਰ ਤੋਂ ਫੜੇ ਨਹੀਂ ਗਏ ਹਾਲੇ ਤੱਕ, ਭਗੌੜੇ ਨੇ। ਦੇਖਦੇ ਕਿ ਭਗਵੰਤ ਮਾਨ ਇਹਨਾਂ ਨੂੰ ਕਦੋਂ ਨੱਥ ਪਾਊਗਾ। ਤੇ ਪਹਿਲਾਂ ਤੁਹਾਨੂੰ ਮੈਂ ਸੁਣਾ ਦੇਵਾਂ ਕਿ ਇੱਕ ਜਿਹੜਾ ਡੀਆਈਜੀ ਭੁੱਲਰ ਤੋਂ ਬਾਅਦ ਜਿਹੜਾ ਏਆਈਆਈ ਆ ਰਸਪਾਲ ਸਿੰਘ, ਕਹਿੰਦੇ ਬੜੇ ਲੋਕਾਂ ਨੂੰ ਜਿਹੜਾ ਕਿ ਇੱਕ ਝੂਠੇ ਕੇਸਾਂ 'ਚ ਫਸਾਉਂਦਾ ਸੀ, ਕਿ ਨਸ਼ੇ ਦੇ ਕੇਸਾਂ 'ਚ ਫਸਾਉਂਦਾ ਸੀ, ਆਪਦੇ ਕੋਲੋਂ ਨਸ਼ਾ ਪਾ ਕੇ ਉਹਨਾਂ ਨੂੰ ਜਿਹੜਾ ਤਰੱਕੀ ਲੈਣ ਦੇ ਵਾਸਤੇ ਜਿਹੜਾ ਬੜਾ ਕੋਈ ਡਰਾਮੇ ਕਰਦਾ ਸੀ, ਬੜੇ ਨੌਜਵਾਨਾਂ ਦੀ ਜ਼ਿੰਦਗੀਆਂ ਗਾਲੀਆਂ। ਹੁਣ ਆਪਾਂ ਇਸ ਬਿੱਜੂ ਦੀ ਗੱਲ ਕਰਦੇ ਹਾਂ ਤੇ ਕਹਿੰਦੇ ਹੁੰਦੇ ਆ ਕਿ ਪਤੰਦਰ ਨੇ ਲੋਕਾਂ ਨੂੰ ਝੂਠੇ ਨਸ਼ਾ ਤਸਕਰਾਂ ਦੇ ਕੇਸਾਂ ਦੇ ਵਿੱਚ ਠੋਕੀ ਤੁਰਿਆ ਆਉਂਦਾ ਸੀ, ਹਰ ਇੱਕ ਨੂੰ ਜਿਹੜਾ ਕਿ ਲਵੇਟ ਲੈਂਦਾ ਸੀ। ਪਰ ਹੁਣ ਪਤਾ ਲੱਗਿਆ ਕਿ ਵੱਡੇ ਪੱਧਰ ਤੇ ਹੁਣ ਇਹਦੇ ਆਪਦੇ ਕੋਲੋਂ ਹੀਰੋਇਨ ਲੱਭੀ ਆ। ਇਹ ਇਹ ਏ ਆਈ ਜੀ ਆ ਜਿਹੜਾ ਮੀਡੀਆ 'ਚ ਹਵਾ ਬਣਾਉਣ ਦੇ ਵਾਸਤੇ, ਤਰੱਕੀ ਲਾਉਣ ਦੇ ਵਾਸਤੇ, ਸਟਾਰਾਂ ਦਾ ਹੋਰ ਚਾਅ ਬਣਾਉਣ ਦੇ ਵਾਸਤੇ ਝੂਠੇ ਲੋਕਾਂ ਨੂੰ ਫਸਾਉਣ ਦਾ ਜਿਹੜਾ ਕਾਰੋਬਾਰ ਕਰਦਾ ਸੀ। ਪਰ ਜਦੋਂ ਹੁਣ ਆਪ ਹੀ ਜਿਹੜਾ ਇਹੋ ਜਿਹੇ ਕੇਸਾਂ ਵਿੱਚ ਫਸ ਗਿਆ, ਜਿਨ੍ਹਾਂ ਕੇਸਾਂ ਦੇ ਵਿੱਚ ਨੌਜਵਾਨਾਂ ਨੂੰ ਧੱਕਦਾ ਸੀ, ਹੁਣ ਉਹੀ ਸਾਰਾ ਕੁਝ ਇਹਦੇ ਕੋਲੋਂ ਮਿਲਿਆ, ਇਹ ਆਪਦੇ ਕੋਲੋਂ ਸਾਰਾ ਕੁਝ ਪਾਉਂਦਾ ਸੀ। ਹੁਣ CBI ਦੀ ਧੱਕੇ ਚੜ੍ਹ ਗਿਆ ਇਹ ਏਆਈਜੀ ਜਿਹੜਾ, ਇਹਨੂੰ ਹੁਣ ਤਰੇਲੀਆਂ ਆ ਰਹੀਆਂ ਨੇ।
ਇਹ ਰਸਪਾਲ ਸਿੰਘ ਆ ਝੂਠੇ ਮੁਕੱਦਮੇ ਦਰਜ ਕਰਦਾ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇਲ੍ਹਾਂ ਦੇ ਵਿੱਚ ਕਰੀਬ ਨੱਬੇ ਪਰਸੈਂਟ ਝੂਠੇ ਮੁਕੱਦਮੇ ਆ, ਅਸਲੀ ਮੁਕੱਦਮਾ ਕੋਈ ਨਹੀਂ। ਕੁਝ ਫੜਿਆ ਕੁਝ ਹੋਰ ਜਾਂਦਾ, ਕੇਸ ਕੁਝ ਹੋਰ ਪਾਇਆ ਜਾਂਦਾ। ਪੜਦਾ ਕੁਝ ਸੋਨੇ ਦੀ ਬਾਲੀਆਂ, ਕੇਸ ਚਿੱਟੇ ਦਾ ਪਾਇਆ ਜਾਂਦਾ। ਫੜਿਆ ਜਾਂਦਾ ਚਿੱਟਾ, ਕੇਸ ਕੁਝ ਹੋਰ ਪਾਇਆ ਜਾਂਦਾ। ਇਹ ਹਾਲਾਤ ਨੇ ਇਹ ਜੇਲ੍ਹਾਂ ਦੇ। ਇਹ ਅੱਜ ਤੋਂ ਨਹੀਂ, ਕਰੀਬ ਪਹਿਲਾਂ ਤੋਂ ਆ, ਜਦੋਂ ਦੀਆਂ ਪਹਿਲਾਂ ਅਕਾਲੀ ਕਾਂਗਰਸੀ ਸਰਕਾਰਾਂ ਚੱਲਦੀਆਂ ਸੀ, ਉਹਨਾਂ ਦੇ ਰਾਜ ਵੇਲੇ ਵੀ ਇਹੀ ਹਾਲ ਸੀ। ਇਹ ਰਸਪਾਲ ਸਿੰਘ ਆ ਜਿਹੜਾ ਹੁਣ CBI ਨੇ ਚੱਕ ਲਿਆ, AIG ਆ, ਪਹਿਲਾਂ ਡੀਆਈਜੀ ਚੱਕਿਆ ਤੇ ਹੁਣ ਚੱਕਿਆ ਇਹ। ਤੇ ਤੁਹਾਨੂੰ ਇੱਕ ਮੈਂ ਹੋਰ ਕਾਲੀ ਭੇਡ। ਹੁਣ ਗੱਲ ਕਰਦੇ ਆਪਾਂ ਵੀਹ ਅਕਤੂਬਰ ਤੋਂ ਭਗੌੜਾ ਕਿਹੜਾ ਸ਼ਖਸ ਆ, ਉਹ ਕਿਹੜਾ ਭੇਡੂ ਆ, ਕਿਹੜੀ ਉਹ ਕਾਲੀ ਭੇਡ ਆ ਪੁਲਿਸ ਦੀ। ਵੀਹ ਅਕਤੂਬਰ ਦੋ ਹਜ਼ਾਰ ਤੇਈ ਤੋਂ ਭਗੌੜਾ ਹੋਇਆ ਡਰੱਗ ਤਸਕਰੀ ਮਾਮਲੇ 'ਚ ਬਰਖਾਸਤ AIG Rajjit Singh Hundal. S S S T F ਨੇ ਮੁਲਜ਼ਮ ਰਾਜਜੀਤ ਦੀ ਜਿਹੜੀ ਜਾਇਦਾਦ ਆ ਉਹ ਕੁਰਕ ਕੀਤੀ ਗਈ ਸੀ ਹੁੰਦਲ ਦੀ। ਹੁਣ ਤੁਹਾਨੂੰ ਦੱਸਦੇ ਆ ਕਿ ਇਹਦੇ ਖਿਲਾਫ ਲੁੱਕ ਆਊਟ ਨੋਟਿਸ ਜਿਹੜਾ ਉਹ ਜਾਰੀ ਹੋਇਆ। ਸੂਤਰਾਂ ਤੋਂ ਪਤਾ ਲੱਗਿਆ ਕਿ ਕਾਠਮੰਡੂ ਰਾਹੀਂ ਜਿਹੜਾ ਬਾਹਰ ਨੂੰ ਜਿਹੜਾ ਤਿੱਤਰ ਹੋ ਗਿਆ, ਫਿਰ ਬਾਹਰ ਭੱਜਦੇ ਆ ਇਹ ਕੈਨੇਡਾ ਅਮਰੀਕਾ ਕਿੰਨੀ, ਕਿਉਂਕਿ ਇਹਨਾਂ ਦੇ ਮੁੰਡੇ ਆਪਦੇ ਗਏ ਹੁੰਦੇ ਆ, ਰਿਸ਼ਤੇਦਾਰ ਗਏ ਹੁੰਦੇ ਆ, ਪਤਾ ਹੁੰਦਾ ਕਿ ਅਸੀਂ ਇਹ ਕਾਲੇ ਧੰਦੇ ਕਰਨੇ ਆ। ਜਦੋਂ ਕਾਲੇ ਧੰਦੇ ਕਰਦੇ ਆ ਫਿਰ ਇਹਨਾਂ ਨੇ ਬਾਹਰ ਭੱਜਣਾ ਹੁੰਦਾ, ਜਿੰਨਾ ਤੱਕ ਇਹਨਾਂ ਦੀ ਚੱਲਦੀ ਆ ਚਲਾਉਂਦੇ ਆ ਚੰਮਦੀਆਂ। ਲੱਗਦਾ ਕਿ ਬਾਹਰ ਭੱਜ ਗਿਆ ਇਹ। ਤੇ ਇੱਥੋਂ ਪਤਾ ਲੱਗਿਆ ਕਿ ਕਿਸੇ ਇਹਦੇ ਪਿੱਛੇ ਪੋਲੀਟੀਕਲ ਤਕੜੇ ਬੰਦੇ ਦਾ ਹੱਥ ਦੱਸਿਆ ਜਾ ਰਿਹਾ ਤੇ ਸੌਖੇ ਤਰੀਕੇ ਦੇ ਨਾਲ ਇਹ ਕਿਵੇਂ ਪੱਤਰੇ ਬਚ ਗਿਆ, ਇਹ ਸਭ ਤੋਂ ਵੱਡਾ ਸਵਾਲ ਆ। ਜਿਸ ਦੇ ਖਿਲਾਫ ਜਿਹੜਾ ਡਰੱਗ ਤਸਕਰੀ ਦਾ ਮਾਮਲਾ ਹੋਵੇ ਤੇ ਉਹ ਬਾਹਰ ਭੱਜ ਜੇ। ਫਿਰ ਹੁਣ ਤੁਸੀਂ ਦੱਸੋ, ਹੁਣ ਕਾਨੂੰਨ ਦੀਆਂ ਦਹਾਈਆਂ ਪਾਉਣ ਵਾਲਿਓ, ਕਿ ਤੁਹਾਡਾ ਪ੍ਰਸ਼ਾਸਨ ਕਿੱਥੇ ਸੀ ਜਾਂ ਫਿਰ ਇਹਦੇ ਨਾਲ ਰਲਿਆ ਹੋਇਆ ਸੀ? ਹੁਣ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ AIG ਆ ਜਿਹੜਾ ਰਾਜਜੀਤ ਦੇ ਸਹਿਯੋਗੀ ਇੰਸਪੈਕਟਰ ਇੰਦਰਜੀਤ ਨੂੰ ਜਿਹੜਾ ਹਥਿਆਰ ਅਤੇ ਡਰੱਗ ਤਸਕਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦੇ ਘਰੋਂ ਜਦੋਂ ਤਲਾਸ਼ੀ ਲਈ ਤੇ ਕੀ ਕੁਝ ਮਿਲਿਆ ਉਹ ਤੁਹਾਨੂੰ ਦੱਸਦੇ ਆ। ਤਲਾਸ਼ੀ ਦੌਰਾਨ ਏ ਕੇ ਸੰਤਾਲੀ ਸੰਤਾਲੀ ਏ ਕੇ ਸੰਤਾਲੀ ਰਾਫਲਾ, ਜਿਹੜੀ ਕਿ ਕਿਸੇ ਦਾ ਹਥਿਆਰ ਨਹੀਂ ਬਣਦਾ, ਕਾਨੂੰਨ ਅਪਰਾਧ ਆ, ਇਹਦੇ ਘਰੋਂ ਏ ਕੇ ਸੰਤਾਲੀ ਮਿਲਣਾ। ਜੇਕਰ ਇਹ ਸਿੱਖ ਦੇ ਘਰੋਂ ਛੋਟਾ ਘਣਾ ਕੋਈ ਪਿਸਤੌਲ ਜਾਂ ਕੁਝ ਹੋਰ ਚੀਜ਼ ਮਿਲ ਜਾਵੇ ਤਾਂ ਉਹ ਅੱਤਵਾਦੀ, ਤਾਂ ਉਹ ਦੇਸ਼ ਧਰੋਹੀ, ਪਰ ਇਹਨਾਂ ਦੇ ਘਰੋਂ ਏ ਕੇ ਸੰਤਾਲੀ ਮਿਲਣਾ, ਇਹਨਾਂ ਦੇ ਘਰੋਂ ਬੰਬ ਮਿਲਣਾ, ਇਹਨਾਂ ਦੇ ਘਰੋਂ ਚਿੱਟਾ ਹੀਰੋਇਨ ਮਿਲਣਾ, ਪਰ ਇਹਨਾਂ ਨੂੰ ਡੀਆਈਜੀ ਤੋਂ AIG ਬਰਖਾਸਤ ਜਾਂ ਐਕਸ, ਇਹਨਾਂ ਦੇ ਖਿਲਾਫ ਅੱਤਵਾਦੀ ਸ਼ਬਦ ਕਿਉਂ ਨਹੀਂ ਲਿਖਿਆ ਜਾਂਦਾ?
ਇਹਨਾਂ ਨੂੰ ਕਿਉਂ ਨਹੀਂ ਘੋਸ਼ਿਤ ਕੀਤਾ ਜਾਂਦਾ ਕਿ ਇਹ ਖਾਕੀ ਵਰਦੀ ਦੇ ਵਿੱਚ ਗੁੰਡੇ ਗੁੰਡੇ ਆ, ਇਸ ਕਰਕੇ ਇਹਨਾਂ ਦਾ ਇੱਕ ਚਿੰਨ੍ਹ ਲੱਗਿਆ ਹੋਇਆ, ਲੋਗੋ ਲੱਗਿਆ ਹੋਇਆ, ਇਸ ਕਰਕੇ ਨਹੀਂ ਕਰ ਸਕਦੇ। ਏਕੇ ਸੰਤਾਲੀ ਮਿਲੀ ਆ, ਚਾਰ ਕਿਲੋ ਹੀਰੋਇਨ, ਤਿੰਨ ਕਿਲੋ ਸਮੈਕ ਤੇ ਹੋਰ ਦੇਸੀ ਹਥਿਆਰ ਬਰਾਮਦ ਹੋਇਆ। ਇਸ ਦੇ ਜਿਹੜਾ ਆ ਮੈਂ ਗੱਲ ਕਰ ਰਿਹਾ ਏਆਈਜੀ ਆ ਜਿਹੜਾ ਰਾਜਜੀਤ ਸਿੰਘ, ਇੰਸਪੈਕਟਰ ਇੰਦਰਜੀਤ ਸਿੰਘ, ਇਹ ਦੋਨੇ ਜਿਹੜਾ ਧੰਦਾ ਕਰਦੇ ਸੀ। ਹੁਣ ਭ੍ਰਿਸ਼ਟਾ ਭ੍ਰਿਸ਼ਟ ਏਆਈਜੀ ਰਾਜਜੀਤ ਤੇ ਬਰਖਾਸਤ ਇੰਸਪੈਕਟਰ ਇੰਦਰਜੀਤ ਇੰਦਰਜੀਤ ਸਿੰਘ ਨੂੰ ਬਚਾਉਣਾ ਚਾਹੁੰਦਾ ਸੀ। ਇਹਨੇ ਇੱਕ ਝੂਠਾ ਰਿਕਾਰਡ ਪੇਸ਼ ਕੀਤਾ ਨਸ਼ੀਲੇ ਪਦਾਰਥਾਂ ਦਾ ਤੇ ਉਹਦੇ ਨਾਲ ਛੇੜਛਾੜ ਕਰਕੇ ਜਿਹੜਾ ਇੰਦਰਜੀਤ ਸਿੰਘ ਨੂੰ ਜਿਹੜਾ ਤਰੱਕੀ ਦਿੱਤੀ ਸੀ। ਇਹ ਦੋਸ਼ ਲੱਗੇ ਆ ਰਾਜ ਰਾਜਜੀਤ ਸਿੰਘ ਤੇ ਇੰਸਪੈਕਟਰ ਇੰਦਰਜੀਤ ਸਿੰਘ। ਇਹ ਦੋਵੇਂ ਜਾਣੇ ਇਕੱਠੇ ਰਹਿੰਦੇ ਸੀ। ਤਰਨਤਾਰਨ ਹੋ ਗਿਆ, ਗੁਰਦਾਸਪੁਰ ਹੋ ਗਿਆ, ਮੋਗਾ ਹੋ ਗਿਆ, ਜਲੰਧਰ ਹੋ ਗਿਆ, ਇਕੱਠੇ ਤੈਨਾਤੀ ਜਿਹੜਾ ਇਕੱਠੇ ਰਹਿੰਦੇ ਸੀ ਇਹ। ਤੇ ਹੁਣ ਦੋਨੇ ਰੂਪੋਸ਼ ਹੋ ਚੁੱਕੇ ਆ। ਤੇ ਪੁਲਿਸ ਹੁਣ ਕਿੱਥੇ ਆ ਤੇ ਕਿਉਂ ਇਹ ਭੱਜਿਆ ਬਾਹਰ ਆ ਤੇ ਇਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਗਿਆ? ਇਹ ਵੱਡੇ ਸਵਾਲ ਨੇ। ਜੇਕਰ ਅੱਜ ਅਸੀਂ ਇਹਨਾਂ ਲੋਕਾਂ ਦੀਆਂ ਕਰਤੂਤਾਂ ਬਾਹਰ ਲਿਆਉਣੇ ਆ, ਇਹ ਕਾਲੀਆਂ ਭੇਡਾਂ ਛੁਪੀਆਂ ਹੋਈਆਂ ਜਿਹੜੀਆਂ ਪੰਜਾਬ ਪੁਲਿਸ ਦੇ ਵਿੱਚ ਬੈਠੀਆਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਕਿ ਹਰ ਮਹਿਕਮੇ ਦੇ ਵਿੱਚ ਬੈਠੀਆਂ ਨੇ, ਪਰ ਲੱਗਦਾ ਕਿ ਹੁਣ ਪੁਲਿਸ ਦੇ ਵਿੱਚ ਵੱਡੀ ਪੱਧਰ ਤੇ ਇਹਨਾਂ ਦਾ ਖਿਲਾਰਾ ਪੈ ਚੁੱਕਿਆ ਹੈਗਾ, ਇਹਨਾਂ ਭੇਡਾਂ ਦੀ ਪਛਾਣ ਹੋ ਚੁੱਕੀ ਆ। ਤੇ ਹੁਣ ਜਿਹੜਾ ਡਰਦੇ ਭੱਜਦੇ ਆ ਬਾਹਰ ਨੂੰ, ਫਿਰ ਪਾਸਪੋਰਟ ਇਹਨਾਂ ਨੇ ਪਹਿਲੇ ਬਣਾਏ ਹੁੰਦੇ ਆ, ਕਿਉਂਕਿ ਮੁੰਡੇ ਕੁੜੀਆਂ ਇਹਨਾਂ ਦਾ ਕੋਈ ਨਾ ਕੋਈ ਬਾਹਰ ਗਿਆ ਹੁੰਦਾ। ਕਿੱਥੇ ਲੈ ਕੇ ਜਾਓਗੇ ਜਾਇਦਾਦਾਂ, ਕਿੱਥੇ ਲੈ ਕੇ ਜਾਓਗੇ ਜ਼ਮੀਨ, ਮਹਿਲ, ਮਨਾਰੇ, ਸਭ ਕੁਝ ਇੱਥੇ ਰਹਿ ਜਾਣਾ। ਜਿਹੜਾ ਲੋਕਾਂ ਦੇ ਮੁੰਡਿਆਂ ਨੂੰ ਝੂਠੇ ਕੇਸਾਂ 'ਚ ਫਸਾਉਣਾ ਤੇ ਫਿਰ ਤੁਹਾਡੇ ਦਾ ਹਾਲ ਜਿਹੜਾ ਹੋਣਾਗਾ ਉਹ ਕੁਦਰਤੀ ਆ, ਸੰਭਵ ਆ। ਤੁਹਾਡੇ ਨਾਲ ਜੋ ਹਾਲ ਹੋ ਰਿਹਾ ਤੇ ਅਜੇ ਹੋਵੇਗਾ, ਤਾਂ ਕਿੰਨਾ ਕੁ ਟਾਈਮ ਤੱਕ ਤੁਸੀਂ ਬਾਹਰ ਭੱਜੋਗੇ? ਸਰਕਾਰ ਨੂੰ ਚਾਹੀਦਾ ਇਹਨਾਂ ਲੋਕਾਂ ਨੂੰ ਕਟਹਿਰੇ ਦੇ ਵਿੱਚ ਖੜ੍ਹੇ ਕਰਕੇ ਜਿਹੜਾ ਇਹਨਾਂ ਨੂੰ, ਜਿਹਨਾਂ ਦੇ ਕੋਲੋਂ ਏਕੇ ਸੰਤਾਲੀ ਤੱਕ ਹਥਿਆਰ ਬਰਾਮਦ ਹੋ ਜਾਣਾ, ਦੇਸੀ ਹੋਰ ਹਥਿਆਰ ਬਰਾਮਦ ਹੋਣਾ, ਹੀਰੋਇਨ ਬਰਾਮਦ ਹੋਵੇ, ਤੇ ਉਹਨਾਂ ਦੇ ਖਿਲਾਫ ਨਾ ਕੋਈ ਦੇਸ਼ ਧਰੋਹ ਦਾ ਪਰਚਾ ਦਰਜ ਹੁੰਦਾ, ਨਾ ਕੋਈ ਅੱਤਵਾਦੀ ਗਤੀਵਿਧੀਆਂ ਨੂੰ ਜਿਹੜਾ ਦਰਜ ਹੁੰਦਾ। ਸਿਰਫ ਉਹਨਾਂ ਤੇ ਆਮ ਐਕਟ ਜਿਹੜੀ ਲਾਈ ਜਾਂਦੀ ਆ, ਜਿਸ ਤਰ੍ਹਾਂ ਦੂਜਿਆਂ ਤੇ ਲੱਗਦੀ ਆ, ਉਹਦੇ ਤਹਿਤ ਹੀ ਪਰਚਾ ਦਰਜ ਕੀਤਾ ਜਾਂਦਾ। ਤੇ ਮੀਡੀਆ ਜੇਕਰ ਇਹੀ ਚੀਜ਼ਾਂ ਕਿਸੇ ਸਿੱਖ ਦੇ ਘਰੋਂ ਮਿਲ ਜਾਣ ਤਾਂ ਮੀਡੀਆ ਪਿੱਟ ਪਿੱਟ ਕੇ ਦੂਹਰਾ ਹੋ ਜਾਂਦਾ ਤੇ ਜਿਹੜਾ ਕਿ ਅੱਗ ਬਬੂਲਾ ਹੋ ਜਾਂਦਾ। ਪਰ ਇਹਨਾਂ ਵੇਲੇ ਚੁੱਪ ਕਿਉਂ ਆ? ਇਹ ਚੀਜ਼ਾਂ ਕਿਉਂ ਨਹੀਂ ਦੱਸੀਆਂ ਜਾ ਰਹੀਆਂ? ਕਿਉਂਕਿ ਇਹ ਪੁਲਿਸ ਦੇ ਇੱਕ ਕਾਲੇ ਭੇਡੂ ਨੇ।
ਦੂਸਰੀ ਗੱਲ ਕਰਦੇ ਹਾਂ ਆਪਾਂ ਉਹਨਾਂ ਚਾਰ ਇੰਸਪੈਕਟਰ ਜੋ ਕਰਨਲ ਬਾਠ ਨੂੰ ਜਿਨ੍ਹਾਂ ਨੇ ਬੁਰੀ ਤਰ੍ਹਾਂ ਕੁੱਟਿਆ ਸੀ। ਕੁੱਟਣ ਤੋਂ ਬਾਅਦ ਜੋ ਕੁਝ ਹੋਇਆ ਤੁਹਾਡਾ ਵਾਕਾ ਤੁਹਾਡੇ ਸਾਰਿਆਂ ਦੇ ਯਾਦ ਆ। ਉਹ ਤੋਂ ਫਿਰ ਪਹਿਲਾਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਦੇ ਆ ਉਹ ਕਾਲੀਆਂ ਭੇਡਾਂ, ਕਿਉਂਕਿ ਦਸ ਦਸ ਲੱਖ ਦਾ ਇਨਾਮ ਬੜਾ ਚਾਅ ਚੜ੍ਹਿਆ ਸੀ ਤੇ ਮੋਢਿਆਂ ਤੇ ਫੀਤੇ ਲਵਾਉਣ ਦਾ ਚਾਅ ਚੜ੍ਹਿਆ ਸੀ, ਜਿਹੜਾ ਹੁਣ ਉਹ ਵੀ ਕੇਸ ਆ ਜਿਹੜਾ ਕਿ ਸੀਬੀਆਈ ਨੂੰ ਮਾਰਕ ਹੋਇਆਗਾ ਕਰਨਲ ਪਸਵਿੰਦਰ ਸਿੰਘ ਬਾਠ ਦਾ। ਇੱਕ ਕਰਨਲ ਹੋਵੇ ਫੌਜ ਦਾ, ਉਹਨੂੰ ਕੁੱਟ-ਕੁੱਟ ਕੇ ਉਹਦੇ ਹੱਡ ਮੋਢੇ ਗੋਡੇ ਤੋੜ ਦੇਣਾ ਤੇ ਬਾਅਦ ਵਿੱਚ ਫਿਰ ਬਦਮਾਸ਼ੀ ਕਰਨਾ, ਫਿਰ ਇੱਥੋਂ ਤੱਕ ਕਹਿ ਦੇਣਾ ਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ। ਤੇ ਉਹ ਫੌਜ ਜਿਹੜੀ ਹਰ ਰੋਜ਼ ਐਨਕਾਊਂਟਰ ਕਰਦੀ ਆ, ਹਰ ਰੋਜ਼ ਜਿਹੜਾ ਉਹਨਾਂ ਦਾ ਅੱਤਵਾਦੀਆਂ ਦੇ ਨਾਲ ਮੁਕਾਬਲਾ ਹੁੰਦਾ, ਉਹਨਾਂ ਨੇ ਤਾਂ ਕਦੇ ਇਹ ਚੀਜ਼ ਨਹੀਂ ਕਹੀ। ਤੇ ਇਹਨਾਂ ਦੇ ਜ਼ਿਆਦਾ ਥੋੜ੍ਹਾ ਜਿਹਾ ਮੂੰਹ ਲੱਗਿਆਗਾ, ਕਿਉਂਕਿ ਇਹਨਾਂ ਦੇ ਮੂੰਹ ਉਹ ਲੱਗਿਆਗਾ ਖੂਨ ਨੱਬੇ ਬਾਨਵੇਂ ਦਹਾਕੇ ਵਾਲਾ, ਜਿਹੜਾ ਝੂਠੇ ਚੱਕ ਚੱਕ ਮੁੰਡੇ ਮਾਰਨ ਵਾਲਾ, ਤੇ ਉਹੀ ਫੀਤੀਆਂ ਲਵਾਉਣ ਦਾ ਬੜਾ ਚਾਅ ਚੜ੍ਹਿਆ ਸੀ। ਤੇ ਹੁਣ ਸੀਬੀਆਈ ਵੱਲੋਂ ਜਿਹੜਾ ਇਹ ਚਾਰੇ ਜਾਣੇ ਟੰਗੇ ਗਏ ਆ, ਬਾਰਾਂ ਜਾਣੇ ਹੋਰ ਆ ਤੇ ਨਾਲ ਡੀਐਸਪੀ ਐਸਐਸਪੀ ਸਿੰਘ ਤੇ ਇੱਕ ਵੱਡੀ ਗਾਈ ਡਿੱਗੇਗੀ। ਤੇ ਹੁਣ ਜਿਹੜੇ ਫਾਂਸੀ ਦਿਖਾਈ ਦੇ ਰਹੇ ਆ, ਹੁਣ ਚੀਕਾਂ ਮਾਰ ਰਹੇ ਆ। ਹੁਣ ਫੇਰ ਪਸਵਿੰਦਰ ਸਿੰਘ ਕਰਨਲ ਜਿਹੜੀ ਪਤਨੀ ਆ ਜਸਵਿੰਦਰ ਕੌਰ ਬਾਠ, ਉਹਦੇ ਪੈਰੀਂ ਲਿਟ ਰਹੇ ਆ, ਕਹਿੰਦੇ ਸਾਨੂੰ ਮਾਫ ਕਰ ਦੇ ਭੈਣ ਜੀ। ਹੁਣ ਹੁਣ ਮਾਫੀਆਂ ਮੰਗਦੇ ਫਿਰਦੇ ਆ। ਅੱਜ ਤਾਂ ਇੱਕ ਸੀਬੀਆਈ ਦਾ ਜਿਹੜਾ ਕੇਸ ਆ ਕਰਨਲ ਬਾਠ ਵਾਲਾ ਗਿਆ, ਅੱਜ ਤਾਂ ਜਸਪ੍ਰੀਤ ਸਿੰਘ ਵਾਲਾ ਕੇਸ ਆ ਜਿਹੜਾ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹ ਬਾਈ ਸਾਲਾਂ ਦਾ ਨੌਜਵਾਨ ਜਿਹੜਾ ਇਸੇ ਮਹੀਨਾ ਜਿਹੜਾ ਹੁਣ ਲੰਘ ਚੁੱਕਿਆ ਹੈਗਾ ਅਕਤੂਬਰ, ਇਹਦੇ ਵਿੱਚ ਵਿਆਹ ਹੋਣਾ ਸੀ, ਤਾਂ ਭੋਰਾ ਤਰਸ ਨਹੀਂ ਆਇਆ ਤੇ ਜ਼ਾਲਮਾਂ ਨੇ ਕੋਹ ਕੋਹ ਕੇ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ। ਕਹਿੰਦੇ ਹੁੰਦੇ ਆ ਕਿ ਇੱਥੇ ਹੀ ਸਾਰਾ ਕੁਝ ਦੇਣਾ ਪੈਂਦਾ, ਲੇਖਾ ਇੱਥੇ ਹੀ ਭਰਨਾ ਪੈਂਦਾ। ਬੰਦਾ ਗਰੂਰ ਕਰਦਾਗਾ, ਹੰਕਾਰ ਕਰਦਾ, ਕਿਸੇ ਨੂੰ ਕੁਰਸੀ ਦਾ, ਕਿਸੇ ਨੂੰ ਵਰਦੀ ਦਾ, ਕਿਸੇ ਨੂੰ ਸਟਾਰਾਂ ਦਾ, ਕਿਸੇ ਨੂੰ ਕਾਸੇ ਦਾ, ਕਿਸੇ ਨੂੰ ਰੁਪਈਆਂ ਦਾ ਜਿਹੜਾ ਹੰਕਾਰ ਆ, ਹੰਕਾਰ ਨੂੰ ਆਖਰ ਮਾਰ ਪੈਂਦੀ ਆ। ਹੁਣ ਕਰਨਲ ਮਾਮਲੇ ਦੇ ਵਿੱਚ ਆ ਇਹ ਚਾਰੇ ਇੰਸਪੈਕਟਰ ਤੋਂ ਇਲਾਵਾ ਜਿਹੜਾ ਡੀਐਸਪੀ ਐਸਐਸਪੀ ਤੱਕ ਜਿਹੜਾ ਤਾਰਾਂ ਜਿਹੜੀਆਂ ਇਹ ਜਿਹੜਾ ਸੀਬੀਆਈ ਵੱਲੋਂ ਜਿਹੜੀਆਂ ਬੰਨ੍ਹੀਆਂ ਗਈਆਂ, ਪ੍ਰੋਸੈਸ ਆ ਜਿਹੜਾ ਪੂਰਾ ਕੀਤਾ ਗਿਆ, ਲਗਭਗ ਤੈਅ ਹੋ ਚੁੱਕੀ ਹੈਗਾ, ਜਿਹੜਾ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਜਾਣਗੀਆਂ। ਇਹ ਵੱਡੀ ਖਬਰ ਹੈ ਕਿ ਇਹਨਾਂ ਚਾਰ ਇੰਸਪੈਕਟਰ ਤੋਂ ਲੈ ਕੇ ਜਿਹੜਾ ਡੀਐਸਪੀ ਐਸਐਸਪੀ ਤੱਕ ਰੈਂਕ ਦੇ ਅਧਿਕਾਰੀਆਂ ਨੂੰ ਜਿਹੜਾ ਸਜ਼ਾਵਾਂ ਹੋਣ ਦਾ ਜਿਹੜਾ ਵੱਡਾ ਇੱਕ ਖਾਸਾ ਗਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਇਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋਣਗੀਆਂ।
ਉਸ ਤੋਂ ਬਾਅਦ ਜਿਹੜਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ, ਉਹਦੇ ਵਿੱਚ ਇਹਨਾਂ ਨੂੰ ਉਮਰ ਭਰ ਦੀ ਜਿਹੜੀ ਸਜ਼ਾ ਹੋ ਸਕਦੀ ਆ, ਇਹ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਆ। ਬੇਸ਼ੱਕ ਉਹ ਕੇਸ ਅਜੇ ਹਾਈ ਕੋਰਟ ਦੇ ਵਿੱਚ ਪਿਆ ਗਾ, ਉਹ CBI ਨੂੰ ਮਾਰਕ ਹੋਣਾਗਾ ਤੇ ਹੁਣ ਇਹਨਾਂ ਦਾ ਨਿਕਲਣਾ ਜਿਹੜਾ ਮੁਸ਼ਕਲ ਹੋ ਗਿਆ। ਇਹਨਾਂ ਨੇ ਬੜੀ ਬਾਹ ਲਾਈ ਆ ਬਾਹਰ ਭੱਜਣ ਦੇ ਲਈ, ਬੜਾ ਟਾਈਮ ਚਾਰ ਪੰਜ ਮਹੀਨੇ ਲੁਕ ਲੁੱਕ ਕੇ ਜਿਹੜਾ ਕੱਟਿਆ, ਪਰ ਲੁੱਕ ਕੇ ਨਹੀਂ ਕੱਟਿਆ। ਲੋਕ ਕਹਿੰਦੇ ਐਸ਼ ਪ੍ਰਸਤੀਆਂ ਕੀਤੀ ਇਹਨਾਂ ਨੇ, ਕਿਸੇ ਦੇ ਘਰ ਨਹੀਂ ਬੈਠੇ, ਇਹ ਆਪਣੇ ਘਰ ਦੇ ਵਿੱਚ ਬੈਠੇ ਰਹੇ, ਪਰ ਕਿਸੇ ਪੁਲਿਸ ਨੇ ਹੱਥ ਨਹੀਂ ਪਾਇਆ, ਕਿਉਂਕਿ ਪੁਲਿਸ ਦੀ ਸਤਰ ਸਾਇਆ ਇਹਨਾਂ ਦੇ ਉੱਪਰ ਸੀ। ਇਸ ਕਰਕੇ ਕਿ ਇੱਕ ਕਰਨਲ ਨੂੰ ਅਸੀਂ ਕੁੱਟਿਆ, ਅਸੀਂ ਕੀ ਦਵਾਲਾ, ਅਸੀਂ ਕੀ ਕੁਛ, ਸਾਡਾ ਕੀ ਕਰ ਲੂਗਾ। ਪਰ ਉਹ ਧੰਨ ਆ ਕਰਨਲ ਦੀ ਪਤਨੀ ਜਸਵਿੰਦਰ ਕੌਰ, ਉਸ ਨੂੰ ਸਲੂਟ ਬਣਦਾ ਗਾ, ਜਿਸ ਨੇ ਵੱਡੀ ਲੜਾਈ ਲੜੀ। ਤਾਂ ਉਸ ਲੜਾਈ ਦੇ ਤੱਕ ਇਹ ਚਾਰ ਇੰਸਪੈਕਟਰਾਂ ਤੋਂ ਇਲਾਵਾ ਬੜੇ ਬੜੇ ਪੁਲਿਸ ਅਧਿਕਾਰੀ ਫਸਣਗੇ ਇਹਦੇ ਵਿੱਚ ਆ। ਤੇ ਇਹਨਾਂ ਨੇ ਇੱਕ ਮਖੌਲ ਬਣਾ ਛੱਡਿਆ ਕਿ ਜਿਹਨੂੰ ਜੀ ਕਰਦਾ ਉਹਨੂੰ ਕੁੱਟ ਦਿੰਦੇ ਆ, ਜਿਹਦੇ ਜੀ ਕਰਦਾ ਉਹਨੂੰ ਗੋਲੀ ਮਾਰ ਦਿੰਦੇ ਆ। ਤੇ ਹੁਣ ਆਪਣੇ ਬਾਰੇ ਇਹ ਚੀਕਾਂ ਮਾਰ ਰਹੇ ਆ, ਤੇ ਫਿਰ ਹੁਣ ਰੋਂਦੇ ਆ ਭਾਈ, ਕੁਰਲਾਉਂਦੇ ਕਿਉਂ ਆ? ਤੇ ਕਹਿੰਦੇ ਹੁੰਦੇ ਕਿ ਬੰਦੇ ਦੇ ਜਦੋਂ ਕਹਿੰਦੇ ਪੈਰ ਥੱਲੇ ਬਟੇਰਾ ਆ ਜਾਵੇ, ਇੱਕ ਕਹਾਵਤ ਆ ਕਿ ਬਟੇਰਾ ਆ ਜਾਵੇ ਤੇ ਬੰਦੇ ਨੂੰ ਹੰਕਾਰ ਚੜ੍ਹ ਜਾਂਦਾ। ਕਈਆਂ ਨੂੰ ਤਰੱਕੀਆਂ ਮਿਲਦੀਆਂ ਨੇ, ਕਈਆਂ ਨੂੰ ਆਪਣੇ ਪਿਓ ਦੀਆਂ ਨੌਕਰੀਆਂ ਮਿਲੀਆਂ ਨੇ, ਮੁਫਤ ਦੇ ਵਿੱਚ ਨੌਕਰੀਆਂ ਮਿਲਦੀਆਂ ਨੇ, ਜਦੋਂ ਹੰਕਾਰ ਹੁੰਦਾ ਫਿਰ ਇਹਨਾਂ ਨੂੰ। ਹੁਣ ਇਹਨਾਂ ਚਾਰੇ ਇੰਸਪੈਕਟਰ ਨੂੰ ਹੰਕਾਰ ਸੀ, ਫਿਰ ਡੀਐਸਪੀ ਨੂੰ ਕਿ ਸਾਨੂੰ ਕੌਣ ਪੁੱਛਣ ਵਾਲਾ, ਕਿ ਅਸੀਂ ਤਾਂ ਫਲਾਨਾ ਮੁੰਡਾ ਮਾਰ ਦਿੱਤਾ, ਕਿ ਅਸੀਂ ਸਾਨੂੰ ਤਾਂ ਸਟਾਰ ਲੱਗ ਜਾਣੇ ਆ ਸਵੇਰ ਨੂੰ ਤੇ ਦਸ ਦਸ ਲੱਖ ਰੁਪਈਆ ਮਿਲ ਜਾਣਾ, ਇੱਕ ਅੱਧਾ ਮੁੰਡਾ ਅਸੀਂ ਦੁਬਾਰਾ ਫੇਰ ਚੱਕ ਕੇ ਮਾਰ ਦੇਣਾ, ਫੇਰ ਸਾਨੂੰ ਸਟਾਰ ਲੱਗ ਜਾਂਦੇ ਆ। ਹੁਣ ਡੀਐਸਪੀ ਬਣਿਆ, ਫਿਰ ਐਸਐਸਪੀ ਬਣ ਜਾਣੇ ਆ, ਫਿਰ ਏਆਈਜੀ ਏਆਈਜੀ ਤੇ ਘਰ ਰੈਂਕ ਸਾਡਾ ਵੱਧਦਾ ਜਾਊਗਾ। ਪਰ ਕਹਿੰਦੇ ਹੁੰਦੇ ਆ ਕਿ ਮਾਰ ਰੱਬ ਦੀ ਜਦੋਂ ਪੈਂਦੀ ਆ ਤੇ ਫਿਰ ਉਦੋਂ ਬੰਦਾ ਰੋਂਦਾ ਕੁਰਲਾਉਂਦਾ ਗਾ। ਤੇ ਤੁਹਾਨੂੰ ਆਇਆ ਕਿ ਆਲਾ ਦੁਆਲਾ ਸਾਨੂੰ ਦੇਖ ਨਹੀਂ ਰਿਹਾ, ਪ੍ਰਮਾਤਮਾ ਤਾਂ ਦੇਖਦਾ ਗਾ ਸਭ ਕੁਝ। ਜੇ ਤੁਹਾਨੂੰ ਆਲਾ ਦੁਆਲਾ ਨਹੀਂ ਦੇਖਦਾ, ਬੇਸ਼ੱਕ ਵੀਡੀਓ ਮੌਜੂਦ ਆ ਉਸ ਪਰਿਵਾਰ ਦੇ ਕੋਲ ਆ ਕਿ ਤੁਸੀਂ ਕਿਵੇਂ ਉਹ ਬਾਹਾਂ ਖੜੀਆਂ ਕੀਤੀਆਂ, ਉਹਨੇ ਹੱਥ ਖੜੇ ਕਰ ਦਿੱਤੇ ਕਿ ਆਹ ਚੱਕੋ ਬੱਚਾ, ਝਰੀਟ ਤੱਕ ਨਹੀਂ ਆਈ। ਤੇ ਇਸ ਤੋਂ ਬਾਅਦ ਭਈਆਂ ਨੇ ਦੋ ਹਰਕਤਾਂ ਕੀਤੀਆਂ ਮੁੰਡਿਆਂ ਨੂੰ, ਪੰਜ ਤੇ ਅੱਠ ਸਾਲ ਦਾ ਮੁੰਡਾ ਮਾਰ ਦਿੱਤਾ, ਬੱਚੇ ਮਾਰ ਦਿੱਤੇ ਉਹਨਾਂ ਦੇ ਨਾਲ ਕੁਕਰਮ ਕਰਕੇ, ਰੇਪ ਕਰਕੇ। ਤੇ ਉਹਨਾਂ ਵੇਲੇ ਧਾੜ ਦੀਆਂ ਰਾਫਲਾਂ ਦਾ ਮੂੰਹ ਕਿੱਥੇ ਸੀ ਸਿੱਖ ਬੱਚਿਆਂ ਦਾ? ਤੁਹਾਨੂੰ ਸਿੱਖ ਬੱਚੇ ਦੀਂਹਦੇ ਆ, ਉਹਨਾਂ ਨੂੰ ਮਾਰਨਾ ਤੁਹਾਨੂੰ ਬੜਾ ਇਹ ਲੱਗਦਾ ਕਿ ਅਸੀਂ ਬੜਾ ਵੱਡਾ ਕੁਝ ਖੱਟ ਲਿਆ। ਅਸੀਂ ਇਹ ਨਹੀਂ ਕਹਿੰਦੇ ਕਿ ਫਲਾਨੇ ਨੂੰ ਮਾਰੋ, ਕਿ ਕਾਨੂੰਨ ਮੁਤਾਬਕ ਜਿਹੜੀ ਸਜ਼ਾ ਉਹਨੂੰ ਦੇਣੀ ਚਾਹੀਦੀ ਹੈ, ਕੋਈ ਵੀ ਚਾਹੇ ਅਪਰਾਧੀ ਕਿੱਡਾ ਮਰਜ਼ੀ ਹੋਵੇ। ਪਰ ਤੁਸੀਂ ਦੂਜਿਆਂ ਨੂੰ ਕਹਿੰਦੇ ਆ ਕਿ ਕਾਨੂੰਨ ਦੀਆਂ ਪਾਠ ਪੜ੍ਹਾਉਂਦੇ ਹੋ, ਪਰ ਕਾਨੂੰਨ ਦੀਆਂ ਧੱਜੀਆਂ ਖੁਦ ਤੁਸੀਂ ਆਪ ਉਡਾਉਂਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਰਨਲ ਮਾਮਲੇ ਦੇ ਵਿੱਚ ਜਿਹੜਾ ਵੱਡਾ ਹੁਣ ਇਹਨਾਂ ਦਾ ਲੱਗਦਾ ਕਿ ਜਲਦੀ ਨੰਬਰ ਲੱਗਣ ਵਾਲਾ ਗਾ। ਇਹ ਤੁਹਾਨੂੰ ਅੱਜ ਖੁਸ਼ਖਬਰੀ ਸੁਣਾ ਦਿੱਤੀ ਆ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਤੁਸੀਂ ਹੁਣ ਇਸ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਲਿਖ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।